Tiwana Radio ਦੇ ਸਤਿਕਾਰਯੋਗ ਸਰੋਤਿਓ, ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਅਹਿਮ ਖੁਲਾਸੇ ਨੇ ਇਸ ਬਾਰੇ ਡਾਕਟਰ ਲਖਵਿੰਦਰ ਸਿੰਘ ਹੋਰਾਂ ਵੱਲੋਂ, ਜੋ ਪੰਜਾਬੀ ਯੂਨੀਵਰਸਿਟੀ ਦੇ ਇਕਨੋਮਿਕਸ ਵਿਭਾਗ ਨਾਲ ਵਾਬਸਤਾ ਰਹੇ ਨੇ, ਕਈ ਫੋਰਮਾਂ ਤੇ ਕੰਮ ਕਰਦੇ ਨੇ, ਬੜੀ ਕਮਾਲ ਦੀ ਸ਼ਖਸੀਅਤ ਹੈ। ਉਸ ਦੌਰਾਨ ਉਹਨਾਂ ਦੇ ਨਾਲ ਜੋ ਹੁਣ ਤੱਕ ਕਈ ਵਾਰੀ ਮੁਲਾਕਾਤ ਵੀ ਹੋਈ ਹੈ ਤੇ ਉਹਨਾਂ ਨੇ ਪੰਜਾਬ ਦੇ ਇਹਨਾਂ ਮਾੜੇ ਹਾਲਾਤਾਂ ਦੇ ਮੁਤੱਲਕ, ਪੰਜਾਬ ਦੇ ਖਾਸੀ ਖੀਲੇ ਖੀਸੇ ਦੇ ਮੁਤੱਲਕ ਬੜੇ ਖੁਲਾਸੇ ਕੀਤੇ ਨੇ। ਡਾਕਟਰ ਲਖਵਿੰਦਰ ਸਿੰਘ ਉੱਘੇ ਅਰਥ ਸ਼ਾਸਤਰੀ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਤੇ I H D ਨਵੀਂ ਦਿੱਲੀ ਤੇ ਪੰਜਾਬੀ ਯੂਨੀਵਰਸਿਟੀ ਦੇ ਸਾਬਕਾ ਪ੍ਰੋਫੈਸਰ ਨੇ ਡਾਕਟਰ ਲਖਵਿੰਦਰ ਸਿੰਘ, ਤੇ ਉਹਨਾਂ ਨੇ ਖੁਲਾਸੇ ਕੀਤੇ ਨੇ ਕਿ ਪਿਛਲੇ ਚਾਲੀ ਵਰ੍ਹਿਆਂ ਤੋਂ ਪੰਜਾਬ ਦੇ ਆਰਥਿਕ ਵਿਕਾਸ ਦੇ ਵਿੱਚ ਲਗਾਤਾਰ ਨਿਘਾਰ ਹੁੰਦਾ ਆ ਰਿਹਾ। ਲੰਮੇ ਅਰਸੇ ਤੋਂ ਪੰਜਾਬ ਦੇ ਅਰਥਚਾਰੇ ਦੇ ਵਿੱਚ ਤਰੱਕੀ ਦੀ ਰਫ਼ਤਾਰ ਬਿਲਕੁਲ ਮੱਧਮ ਬਣੀ ਹੋਈ ਹੈ, ਮੱਠੀ ਹੈ, ਜਿਸ ਤੇ ਗੰਭੀਰ ਨਤੀਜੇ ਨਿਕਲ ਰਹੇ ਨੇ। ਮਸਲਨ ਪ੍ਰਤੀ ਵਿਅਕਤੀ ਆਮਦਨ, ਉੱਚ ਬੇਰੁਜ਼ਗਾਰੀ ਦਰ ਤੇ ਵੱਡੇ ਪੱਧਰ ਤੇ ਪ੍ਰਵਾਸ, ਪੰਜਾਬ ਤੋਂ ਬਾਹਰ ਜਾਣਾ ਲੋਕਾਂ ਦਾ, ਲੋਕਾਂ ਦੀ ਆਮਦਨ ਘਟਣਾ, ਵਾਤਾਵਰਨ ਸਰੋਤਾਂ ਦੀ ਪੰਜਾਬ 'ਚ ਬਰਬਾਦੀ, ਪਾਣੀ ਧਰਤੀ ਦੀ ਬਰਬਾਦੀ, ਖੇਤੀਬਾੜੀ ਸੰਕਟ, ਸ਼ਹਿਰੀ ਤੇ ਖਾਸ ਕਰਕੇ ਪੇਂਡੂ ਖੇਤਰਾਂ ਦੇ ਵਿੱਚ ਲੋਕਾਂ ਦਾ ਖੁਦਕੁਸ਼ੀਆਂ, ਸੁਸਾਈਡ ਦੇ ਸਿਲਸਿਲੇ ਦੇ ਮਾਮਲੇ ਦੇ ਵਿੱਚ ਜਿਹੜੀ ਸੂਬਿਆਂ ਦੀ ਦਰਜਾਬੰਦੀ ਹੈ, ਦੂਜੇ ਸੂਬਿਆਂ ਦੇ ਮੁਤਾਬਕ ਅਸੀਂ ਲਗਾਤਾਰ ਬਦਨਾਮ ਹੋ ਰਹੇ ਹਾਂ, ਥੱਲੇ ਨੂੰ ਜਾ ਰਹੇ ਹਾਂ। ਇਹਨਾਂ ਪੰਜ ਛੇ ਮਸਲਿਆਂ ਦੇ ਵਿੱਚ ਜੋ ਜ਼ਿਕਰ ਕੀਤਾ ਉਹਨਾਂ ਨੇ, ਅਸੀਂ ਬਹੁਤ ਪਰੇਸ਼ਾਨ ਹੋ ਰਹੇ ਹਾਂ। ਬਹੁਤ ਸਾਰੇ ਹੋਰਨਾਂ ਦੇਸ਼ਾਂ ਦੇ ਵਿੱਚ ਵਸਦੇ ਪੰਜਾਬੀ ਇਹ ਸਵਾਲ ਪੁੱਛਦੇ ਨੇ ਕਿ ਪੰਜਾਬ ਦੀ ਗੁਆਚੀ ਹੋਈ ਸ਼ਾਨ ਕਦੇ ਮੁੜ ਬਹਾਲ ਹੋ ਜਾਵੇਗੀ? ਪੰਜਾਬ ਦੇ ਅਰਥਚਾਰੇ ਬਾਰੇ ਖੋਜ ਕਰਨ ਵਾਲੇ ਅਰਥ ਸ਼ਾਸਤਰੀ ਇਸ ਸਵਾਲ ਦਾ ਹਾਂਦਰੂ ਜਵਾਬ ਦਿੰਦੇ ਨੇ ਕਿ ਹੋ ਜਾਏਗੀ। ਉਂਝ ਪੰਜਾਬ ਦੇ ਅਰਥਚਾਰੇ ਦੀਆਂ ਮੂਲ ਸ਼ਕਤੀਆਂ ਨੂੰ ਸੁਰਜੀਤ ਕਰਨ ਦੇ ਰਾਹ ਦੇ ਵਿੱਚ ਕਈ ਕਾਰਨ ਰੋੜਾ ਬਣੇ ਹੋਏ ਨੇ, ਜਿਨ੍ਹਾਂ ਦੀ ਸ਼ਨਾਖਤ ਕਰਨੀ ਤੇ ਦਰੁਸਤੀ ਕਰਨੀ ਸਮੇਂ ਦੀ ਜ਼ਰੂਰਤ ਹੈ। ਜੇ ਇਹਨਾਂ ਕਦਮਾਂ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇ ਤਾਂ ਪੰਜਾਬ ਦਾ ਅਰਥਚਾਰੇ ਦੀ ਸ਼ਾਨ ਬਹਾਲ ਹੀ ਨਹੀਂ ਹੋਵੇਗੀ, ਸਗੋਂ ਇੱਕ ਮਿਸਾਲੀ ਆਰਥਿਕਤਾ ਦੀ ਅਗਵਾਈ ਵੀ ਪੰਜਾਬ ਦੇ ਸਕਦਾ ਹੈ, ਇਹਨਾਂ ਸਾਢ ਸਤੀਆਂ ਚੋਂ ਨਿਕਲ ਸਕਦਾ ਹੈ। ਪੰਜਾਬ ਦੇ ਅਰਥਚਾਰੇ ਦੀ ਗਤੀਸ਼ੀਲਤਾ ਨੂੰ ਡੱਕ ਰਹੀ ਪਹਿਲੀ ਰੁਕਾਵਟ ਇਹ ਹੈ ਕਿ ਇਸ ਦਾ ਚਲੰਤ ਪੈਦਾਵਾਰੀ ਢਾਂਚਾ। ਹਾਲਾਂਕਿ ਪੰਜਾਬ ਦੇ ਅਰਥਚਾਰੇ ਦਾ ਢਾਂਚਾ ਹੌਲੀ-ਹੌਲੀ ਖੇਤੀਬਾੜੀ ਤੋਂ ਸੇਵਾਵਾਂ ਵੱਲ ਨੂੰ ਮੁੜ ਗਿਆ, ਪਰ ਫਿਰ ਵੀ ਭਾਰਤ ਦੇ ਹੋਰ ਗਤੀਸ਼ੀਲ ਸੂਬਿਆਂ ਤੇ ਨਵੇਂ ਸਨਅਤੀਕਰਨ ਪੂਰਬੀ ਏਸ਼ੀਆਈ ਦੇਸ਼ਾਂ ਦੀ ਤੁਲਨਾ ਦੇ ਵਿੱਚ ਪੰਜਾਬ ਦੀ ਕੁੱਲ ਘਰੇਲੂ ਪੈਦਾਵਾਰ ਐਸ ਜੀ ਡੀ ਪੀ ਦੇ ਵਿੱਚ ਬਹੁਤਾ ਯੋਗਦਾਨ ਤੇ ਰੋਜ਼ੀ ਰੋਟੀ ਕਮਾਉਣ ਲਈ ਕਿਰਤ ਸ਼ਕਤੀ ਦਾ ਵੱਡਾ ਹਿੱਸਾ ਖੇਤੀਬਾੜੀ ਤੋਂ ਹੀ ਆਉਂਦਾ ਹੈ। ਪੰਜਾਬ ਦੇ ਅਰਥਚਾਰੇ ਦੀ ਫਿਤਰਤ ਅਤੇ ਢਾਂਚੇ ਦੇ ਮੱਦੇਨਜ਼ਰ ਇਸ ਦੀ ਗਤੀਸ਼ੀਲਤਾ ਦੇ ਰਾਹ ਦੇ ਵਿੱਚ ਸਭ ਤੋਂ ਵੱਡੀ ਅਹਿਮ ਰੁਕਾਵਟ ਵੱਖ-ਵੱਖ ਖੇਤਰਾਂ ਦੇ ਦਰਮਿਆਨ ਲੋੜੀਂਦੇ ਸੂਤਰਾਂ ਦੀ ਘਾਟ ਹੈ।
ਇਸੇ ਕਰਕੇ ਆਮਦਨੀ ਦੇ ਵਿੱਚ ਵਾਧੇ ਨੂੰ ਉਸ ਪੱਧਰ 'ਤੇ ਨਹੀਂ ਲਿਜਾਇਆ ਜਾ ਸਕਦਾ ਲਿਜਾਇਆ ਜਾ ਰਿਹਾ ਜੋ ਆਰਥਿਕ ਵਿਕਾਸ ਦੀ ਉੱਚੀ ਦਰ ਲਈ ਜ਼ਰੂਰੀ ਨੇ। ਪਿਛਲੇ ਲੰਮੇ ਸਮੇਂ ਤੋਂ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਪੰਜਾਬ ਦਾ ਅਰਥਚਾਰਾ ਖੇਤੀਬਾੜੀ ਉੱਪਰ ਲੋੜੋਂ ਵੱਧ ਜ਼ਿਆਦਾ ਨਿਰਭਰ ਹੈ ਅਤੇ ਵੈਸੇ ਤਾਂ ਇੰਡੀਆ 'ਚ ਪੰਜਾਹ ਫੀਸਦੀ ਕਾਰੋਬਾਰ ਖੇਤੀਬਾੜੀ 'ਤੇ ਨਿਰਭਰ ਹੈ, ਖੇਤੀ ਆਧਾਰਿਤ ਸੂਬਾ ਪੰਜਾਬ ਹੈ। ਸੋ ਇਸ ਕਰਕੇ ਖੇਤੀਬਾੜੀ 'ਤੇ ਅਸੀਂ ਲੋੜੋਂ ਵੱਧ ਨਿਰਭਰ ਹਾਂ ਅਤੇ ਇਸ ਲਈ ਅਰਥਚਾਰੇ ਦੇ ਵਿੱਚ, ਖੇਤੀਬਾੜੀ ਖੇਤਰ ਦੇ ਵਿੱਚ ਤਬਦੀਲੀ ਦੀ ਲੋੜ ਹੈ। ਦੇਸ਼ ਦੀ ਖੁਰਾਕ ਸੁਰੱਖਿਆ ਲਈ ਪੰਜਾਬ 'ਤੇ ਲੋੜੋਂ ਵੱਧ ਨਿਰਭਰਤਾ ਕਰਕੇ ਇਸ ਮੁਤੱਲਕ ਸੁਝਾਈ ਰਣਨੀਤੀ ਦਾ ਵਿਰੋਧ ਕੀਤਾ ਜਾਂਦਾ ਹੈ। ਪੰਜਾਬ ਸਰਕਾਰ ਅਤੇ ਕਿਸਾਨਾਂ ਨੇ ਆਪਣੇ ਤੌਰ 'ਤੇ ਖੇਤੀਬਾੜੀ ਦੀ ਫਸਲੀ ਵਿਭਿੰਨਤਾ ਅਪਣਾਉਣ ਦੇ ਯਤਨ ਕੀਤੇ ਸਨ, ਪਰ ਇਹ ਇਸ ਕਰਕੇ ਫੇਲ ਸਾਬਤ ਹੋਇਆ ਕਿਉਂਕਿ ਢੁਸ ਢੁਕਵੀਂ ਪ੍ਰੋਸੈਸਿੰਗ ਦੀ ਅਣਹੋਂਦ, ਨਵੀਆਂ ਫਸਲਾਂ ਦੀ ਵਾਧੂ ਉਪਜ ਨੂੰ ਸਮਾਉਣ ਲਈ ਮੰਡੀ 'ਤੇ ਟੇਕ ਰੱਖੀ ਗਈ ਸੀ। ਇਸ ਦਾ ਸਿੱਟਾ ਇਹ ਨਿਕਲਿਆ ਕਿ ਪੰਜਾਬ ਅੱਜ ਵੀ ਕਣਕ ਝੋਨੇ ਦੇ ਚੱਕਰ 'ਚ ਘੁੰਮ ਰਿਹਾ। ਇਸ ਕਰਕੇ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਡਿੱਗ ਰਿਹਾ, ਫਸਲੀ ਰਹਿੰਦ ਖੂੰਹਦ ਨੂੰ ਸਾੜਨ ਦਾ ਸਿਲਸਿਲਾ ਚੱਲ ਰਿਹਾ। ਆਮ ਤੌਰ 'ਤੇ ਪੰਜਾਬ ਦੇ ਅਰਥਚਾਰੇ ਨੂੰ ਖਾਸ ਤੌਰ 'ਤੇ ਖੇਤੀਬਾੜੀ ਖੇਤਰ ਦੇ ਵਿੱਚ ਵਿਭੰਨ ਵਿਭਿੰਨਤਾ ਲਈ ਸੂਬੇ ਅਤੇ ਕੇਂਦਰ ਦੋਵੇਂ ਸਰਕਾਰਾਂ ਦੇ ਸਾਂਝੇ ਯਤਨਾਂ ਦੀ ਲੋੜ ਹੈ। ਇਸ ਲਈ ਹਰੇ ਇਨਕਲਾਬ ਤੋਂ ਪਹਿਲਾਂ ਦੋਵੇਂ ਸਰਕਾਰਾਂ ਦੇ ਯਤਨਾਂ ਦੋਨੇ ਸਰਕਾਰਾਂ ਦੇ ਯਤਨਾਂ ਵਾਂਗ ਲੋੜ ਹੈ ਅਤੇ ਨਵੇਂ ਬੁਨਿਆਦੀ ਢਾਂਚੇ ਅਤੇ ਇਸ ਲਈ ਢੁਕਵੇਂ ਮਾਹੌਲ ਦੇ ਲਈ ਇੱਕ ਵਾਰ ਦੀ ਤਬਦੀਲੀ ਲਾਗਤ ਦਾ ਬੋਝ ਚੁੱਕਣ ਦੀ ਲੋੜ ਹੈ। ਸਿਆਸੀ ਲੀਡਰਸ਼ਿਪ ਦੀ ਇੱਛਾ ਇਸ ਔਕੜ 'ਤੇ ਕਾਬੂ ਪਾ ਸਕਦੀ ਹੈ। ਦੂਜੀ ਔਕੜ ਕਿ ਪਿਛਲੇ ਕਈ ਸਾਲਾਂ ਤੋਂ ਆਰਥਿਕ ਨੀਤੀ ਦਾ ਨਕਾਰਾਪਣ। ਜੇ ਅਸੀਂ ਉੱਨੀ ਸੌ ਅੱਸੀਵਿਆਂ ਦੇ ਮੱਧ ਨੂੰ ਚੇਤੇ ਕਰੀਏ ਤਾਂ ਪਤਾ ਲੱਗਦਾ ਕਿ ਭਾਰਤ ਇੱਕ ਸਰਪਲਸ ਮਾਲੀਏ ਵਾਲਾ ਸੂਬਾ ਪਹਿਲੀ ਵਾਰੀ ਮਾਲੀ ਘਾਟੇ ਦੇ ਵਿੱਚ ਗਿਆ ਸੀ। ਪੰਜਾਬ ਵਿੱਚ ਉਦੋਂ ਅੱਸੀ ਦੇ ਦਹਾਕੇ ਦੇ ਵਿੱਚ ਗੜਬੜ ਸੀ, ਪਚਾਸੀ ਦੇ ਆਸ-ਪਾਸ, ਜਦੋਂ ਇਸ 'ਤੇ ਜ਼ਿਆਦਾਤਰ ਅਦਾਰਿਆਂ ਦਾ ਕੰਮਕਾਜ ਲੀਹੋਂ ਲੱਥ ਗਿਆ ਸੀ। ਇਸ ਕਰਕੇ ਰੈਵਨਿਊ ਟੈਕਸ ਮਾਲੀਆ ਇਕੱਤਰ ਕਰਨ ਵਾਲੀ ਮਸ਼ੀਨਰੀ ਠੱਪ ਹੋ ਗਈ ਸੀ। ਇਸ ਨਾਲ ਕੇਂਦਰੀ ਸੁਰੱਖਿਆ ਦੀ ਪੰਜਾਬ ਦੇ ਵਿੱਚ ਤਾਇਨਾਤੀ ਦਾ ਵਾਧੂ ਖਰਚਾ ਜੋ ਸਾਨੂੰ ਚੁੱਕਣਾ ਪਿਆ, ਉਹ ਇੱਕ ਵੱਡਾ ਕਾਰਨ ਹੈ। ਪੰਜਾਬ ਇਸ ਖਜ਼ਾਨੇ ਦਾ ਦੋਹਰਾ ਭਾਰ ਝੱਲ ਰਿਹਾ। ਸਿੱਟੇ ਵਜੋਂ ਪੰਜਾਬ ਸਰਕਾਰ ਨੇ ਕੇਂਦਰ ਤੋਂ ਕਰਜ਼ਾ ਲੈਣਾ ਸ਼ੁਰੂ ਕੀਤਾ। ਹੌਲੀ ਹੌਲੀ ਇਹ ਸਰਪਲਸ ਮਾਲੀਏ ਦੇ ਕਰਜ਼ੇ ਦੇ ਬੋਝ ਹੇਠ ਆ ਗਿਆ। ਯਾਨੀ ਉਦੋਂ ਜਿਹੜਾ ਅੱਤਵਾਦ ਦੇ ਦੌਰ ਦੇ ਦੌਰਾਨ ਪੰਜਾਬ 'ਚ ਇੱਕ ਤਾਂ ਮਾਲੀਆ ਘਟ ਗਿਆ, ਦੂਸਰਾ ਪੰਜਾਬ ਦਾ ਕੰਮਕਾਜ ਜਾਂ ਪੰਜਾਬ ਦੇ ਵਿੱਚ ਜਿਹੜੀ ਫੋਰਸ ਲਾਈ ਗਈ ਉਹਦੀ ਸੁਰੱਖਿਆ ਦਾ, ਰਹਿਣ ਸਹਿਣ ਦਾ ਖਰਚਾ ਵੀ ਪੰਜਾਬ ਸਿਰ ਪੈਂਦਾ ਰਿਹਾ। ਉਹ ਮੁਹਾਵਰਾ ਹੈ ਨਾ ਕਿ ਭੇਡ ਲਿਆਂਦੀ ਉੱਨ ਨੂੰ ਤੇ ਬੈਠੀ ਚਰੇ ਕਪਾਹ। ਉਲਟਾ ਉਹਨਾਂ ਲੋਕਾਂ ਨੇ, ਭਾਵੇਂ ਉਹ ਕਿਸੇ ਵੀ ਅਦਾਰੇ ਦੇ ਸੀਗੇ, ਸੀ ਆਰ ਪੀ ਸੀ ਜਾਂ ਹੋਰ ਸੀ, ਬੀ ਐਸ ਐਫ ਸੀ, ਜਿੰਨੀਆਂ ਫੋਰਸਿਸ ਲੱਗੀਆਂ, ਉਹਨਾਂ ਨੇ ਉਲਟਾ ਲੋਕਾਂ ਨੂੰ ਲੁੱਟਿਆ ਵੀ। ਕਿਸੇ ਦਾ ਮੁੰਡਾ ਚੱਕ ਲਿਆ, ਦਿਓ ਦਸ ਲੱਖ। ਉਹ ਸਿਲਸਿਲਾ ਵੀ ਪੰਜਾਬ ਨੂੰ ਹਰ ਪੱਖੋਂ ਮਹਿੰਗਾ ਪਿਆ। ਬਿਜ਼ਨਸ ਘਟ ਗਿਆ ਅਤੇ ਉਲਟਾ ਇਹ ਚੀਜ਼ ਸੇੜ ਲਈ, ਉਹ ਭੇਡ ਲਿਆਂਦੀ ਉੱਨ ਨੂੰ ਅਤੇ ਬੈਠੀ ਚਰੇ ਕਪਾਹ। ਜਿਵੇਂ ਕਿਸੇ ਨੇ ਉੱਨ ਵਾਸਤੇ ਭੇਡ ਖਰੀਦੀ ਕਿ ਉੱਨ ਵੇਚਾਂਗੇ, ਦੁੱਧ ਪੀਵਾਂਗੇ, ਲੇਲੇ ਹੋਣਗੇ।
ਅਤੇ ਉਹ ਜਿਹੜੀ ਕਪਾਹ ਲਾਈ ਸੀ ਉਹ ਵੀ ਚਰ ਕੇ ਮੌਜ ਨਾਲ ਬੈਠੀ ਚੱਬੀ ਜਾਂਦੀ ਹੈ, ਉਹਨਾਂ ਤਾਂ ਕੀ ਦੇਣੀ ਸੀ। ਇਹ ਹਾਲ ਪੰਜਾਬ ਨਾਲ ਹੋਇਆ। ਲੋਕ ਰਾਜ ਅਤੇ ਚੁਣੀਆਂ ਹੋਈਆਂ ਸਰਕਾਰਾਂ ਦੀ ਬਹਾਲੀ ਤੋਂ ਤਿੰਨ ਦਹਾਕੇ ਬਾਅਦ ਵੀ, ਆਹ ਕੁਝ ਗੱਲਾਂ ਮੈਂ ਆਪਣੇ ਕੋਲੋਂ ਜ਼ਿਕਰ ਕਰਦਾ, ਇਹ ਡਾਕਟਰ ਲਖਵਿੰਦਰ ਸਿੰਘ ਹੋਰਾਂ ਦੇ ਆਰਟੀਕਲ ਦਾ ਹਿੱਸਾ ਨਹੀਂ, ਨਾਲ ਨਾਲ ਆਪਾਂ ਰਿਵਿਊ ਕਰਦੇ ਹਾਂ ਇਸ ਦਾ। ਸੋ ਇਸ ਦੌਰਾਨ ਪੰਜਾਬ ਦੇ ਵਿੱਚ ਇਹਨਾਂ ਚੁਣੀਆਂ ਹੋਈਆਂ ਸਰਕਾਰਾਂ ਦੀ ਬਹਾਲੀ ਦੇ ਤਿੰਨ ਦਹਾਕਿਆਂ ਤੋਂ ਬਾਅਦ ਵੀ ਪੰਜਾਬ ਹਰ ਸਾਲ ਕਰਜ਼ੇ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ ਹੈ। ਪੰਜਾਬ ਦੇ ਸਿਰ ਤਿੰਨ ਪੁਆਇੰਟ ਇਕਵੰਜਾ ਯਾਨੀ ਕਿ ਸਾਢੇ ਤਿੰਨ ਲੱਖ ਕਰੋੜ ਤੋਂ ਵੱਧ ਕਰਜ਼ਾ ਹੋ ਚੁੱਕਾ ਹੈ ਅਤੇ ਹੁਣ ਮੌਜੂਦਾ ਸਰਕਾਰ ਇਸ ਨੂੰ ਸਾਢੇ ਪੰਜ ਲੱਖ ਤੱਕ ਪਹੁੰਚਾ ਕੇ ਜਾਏਗੀ। ਤੁਸੀਂ ਵੇਖ ਲਿਓ ਪੱਚੀ ਤੱਕ, ਸਤਾਈ ਤੱਕ ਖਤਮ ਹੁੰਦੇ ਆ, ਜਿਵੇਂ ਇਹਨਾਂ ਦੀ ਕਰਜ਼ਾ ਚੁੱਕਣ ਦੀ ਰਫ਼ਤਾਰ ਹੈ। ਬਿਜਲੀ ਮੁਫਤ ਕਰ ਦਿਓ, ਆਹ ਮੁਫਤ ਕਰ ਦਿਓ, ਬੱਸਾਂ ਮੁਫਤ ਕਰ ਦਿਓ, ਕਬਾੜਾ ਕਰਤਾ ਮੁਫਤ ਦੇ ਚੱਕਰਾਂ 'ਚ ਇਹਨਾਂ ਲੋਕਾਂ ਨੇ ਸਾਰਿਆਂ ਨੇ। ਸੋ ਇਸ ਕਰਕੇ ਪੰਜਾਬ ਦੀ ਕੁੱਲ ਘਰੇਲੂ ਪੈਦਾਵਾਰ ਦਾ ਜੋ ਸੰਤਾਲੀ ਫੀਸਦੀ ਬਣਦਾ, ਯਾਨੀ ਕੁੱਲ ਜੋ ਸਾਡੇ ਪੈਦਾਵਾਰ ਹੈ ਉਸ ਦਾ ਸੰਤਾਲੀ ਫੀਸਦੀ ਬਣਦਾ ਇਹ ਸਾਢੇ ਤਿੰਨ ਲੱਖ ਕਰੋੜ ਕਰਜ਼ਾ। ਕੁੱਲ ਕਰਜ਼ੇ ਦੇ ਵਿੱਚੋਂ ਬਾਨਵੇਂ ਪੁਆਇੰਟ ਦੋ ਫੀਸਦੀ ਹਿੱਸਾ ਇਸ ਦੀਆਂ ਕਿਸ਼ਤਾਂ ਤਾਰਨ 'ਤੇ ਲੱਗ ਜਾਂਦਾ ਹੈ ਅਤੇ ਇਸ ਦੇ ਪੱਕੇ ਖਰਚੇ ਪੰਜਾਬ ਸਰਕਾਰ ਵੱਲੋਂ ਇਕੱਤਰ ਕੀਤੇ ਜਾਂਦੇ ਮਾਲੀਏ ਨਾਲੋਂ ਵੀ ਵੱਧ ਜਾਂਦੇ ਨੇ। ਕੋਵਿਡ ਉੱਨੀ ਦੇ ਦੌਰਾਨ ਇਹ ਮਹਿਸੂਸ ਕੀਤਾ ਗਿਆ ਕਿ ਕੇਂਦਰ ਸਰਕਾਰ ਦਾ ਰਾਜਕੋਸ਼ੀ ਘਾਟਾ ਵੱਧ ਸਕਦਾ ਹੈ, ਪਰ ਰਾਜ ਉੱਪਰ ਕਰਜ਼ਾ ਲੈਣ 'ਤੇ ਰੋਕ ਲਾ ਦਿੱਤੀ ਤਾਂ ਉਹਨਾਂ ਨੇ ਇੱਕ ਖਾਸ ਕਿਸਮ ਦੇ ਖਰਚੇ ਦੇ ਵਿੱਚੋਂ ਅੱਧਾ ਫੀਸਦੀ ਤੱਕ ਲਚਕਤਾ ਜੋੜ ਦਿੱਤੀ ਗਈ। ਪੰਜਾਬ ਸਰਕਾਰ ਲਈ ਬੰਧਕ ਆਰਥਿਕ ਨਿਯਮਾਂ 'ਤੇ ਗਤੀਸ਼ੀਲ ਟੈਕਸ ਲਾਉਣ ਦੇ ਅਖਤਿਆਰ ਕੇਂਦਰ ਦੇ ਹੱਥ ਵਿੱਚ ਚਲੇ ਜਾਣ ਕਰਕੇ ਪੰਜਾਬ ਸਰਕਾਰ ਕੋਲ ਵਿਕਾਸ ਦੀਆਂ ਵਿੱਤੀ ਲੋੜਾਂ ਦੀ ਪੂਰਤੀ ਲਈ ਮਾਲੀਆ ਜੁਟਾਉਣ ਦੇ ਜਿਹੜੇ ਸਾਧਨ ਸੀ ਉਹ ਸੀਮਤ ਹੋ ਗਏ। ਉਂਝ ਪੰਜਾਬ ਦੇ ਵਿੱਚ ਬਿਜਲੀ ਸਬਸਿਡੀਆਂ ਜਿਹੀਆਂ ਤਰਕਹੀਣ ਸਬਸਿਡੀਆਂ ਦਾ ਬੋਝ ਵੀ ਵਧਣ ਦਾ ਕਾਰਨ ਇਸ ਆਰਥਿਕ ਨੀਤੀ ਦਾ ਪੂੰਗੂ ਹੋ ਕੇ ਰਹਿ ਗਿਆ। ਇਹਦੀ ਵੀ ਜ਼ਰੂਰਤ ਨਹੀਂ ਸੀ ਜੋ ਸਬਸਿਡੀਆਂ ਵਧਾਈਆਂ। ਚਲੋ ਬਾਦਲਾਂ ਨੇ ਟਿਊਬਵੈੱਲਾਂ ਦੀਆਂ ਵਧਾ ਦਿੱਤੀਆਂ ਖੇਤੀ ਸੈਕਟਰ ਨੂੰ ਅਤੇ ਇਹਨਾਂ ਨੇ ਆਮ ਘਰਾਂ ਨੂੰ ਵਧਾ ਦਿੱਤੀਆਂ ਕਿ ਫ੍ਰੀ ਬਿਜਲੀ। ਅਤੇ ਇਸ ਦੌਰਾਨ ਇਸ ਫ੍ਰੀ ਬੀਜ ਨੇ ਵੀ ਸਾਨੂੰ ਮਾਰਿਆ। ਪੰਜਾਬ ਦੇ ਅਰਥਚਾਰੇ ਦੇ ਪੈਦਾਵਾਰੀ ਢਾਂਚੇ ਨੂੰ ਦਿਸ਼ਾ ਦੇਣ ਦੇ ਵਿੱਚ ਸਰਕਾਰ ਨਾਕਾਮ ਰਹੀ ਹੈ। ਤੀਜਾ ਵੱਡਾ ਅੜਿੱਕਾ ਪੰਜਾਬ ਦੇ ਵਿਕਾਸ ਦੇ ਵਿੱਚ ਉਹ ਹੈ ਗੈਰ ਆਰਥਿਕ ਕਾਰਕਾਂ ਦਾ ਸਿੱਟਾ, ਜੋ ਪੰਜਾਬ ਦੇ ਲੋਕਾਂ ਦੇ ਗਰਮ ਮਿਜਾਜ ਨਾਲ ਜੁੜਿਆ ਹੋਇਆ। ਇਸੇ ਕਰਕੇ ਇਸ ਦੇ ਨਿਵੇਸ਼ ਦੇ ਵਿੱਚ ਕਮੀ ਆ ਗਈ ਹੈ। ਧਰਮ ਨੂੰ ਸਿਆਸੀ ਮੰਤਵਾਂ ਲਈ ਵਰਤਣ ਕਰਕੇ ਬਹੁਤ ਹੀ ਵਾਜਬ ਸਮਾਜਿਕ ਆਰਥਿਕ ਔਕੜਾਂ ਨੂੰ ਧਰਮ ਅਤੇ ਸ਼ਨਾਖਤ ਦੇ ਮੁੱਦੇ ਬਣ ਜਾਣ ਕਰਕੇ ਤਣਾਅਪੂਰਨ ਮਾਹੌਲ ਰਹਿੰਦਾ ਹੈ। ਇਸੇ ਕਰਕੇ ਰੋਜ਼ ਸ਼ਾਂਤੀ ਭੰਗ ਹੁੰਦੀ ਹੈ, ਜੋ ਕਿ ਆਰਥਿਕ ਗਤੀਵਿਧੀਆਂ ਦੇ ਵਿੱਚ ਦੀਰਘਕਾਲੀਨ ਨਿੱਜੀ ਨਿਵੇਸ਼ ਲਈ ਜ਼ਰੂਰੀ ਹੁੰਦਾ ਹੈ। ਹੁਣ ਤੁਸੀਂ ਵੇਖੋ ਕਿ ਫਿਰ ਉਹ ਕਈਆਂ ਨੂੰ ਵਹਿਮ ਹੋ ਜਾਂਦਾ ਕਿ ਰੋਜ਼ ਹੀ ਅੰਮ੍ਰਿਤਪਾਲ, ਰੋਜ਼ ਹੀ ਅੰਮ੍ਰਿਤਪਾਲ। ਉਹ ਭਾਈ ਉਹ ਜੋ ਕਰੰਟ ਇਸ਼ੂ ਆ ਉਹ ਆਏਗਾ, ਭਾਵੇਂ ਉਹ ਸਿਮਰਨਜੀਤ ਮਾਨ ਹੋਵੇ, ਭਾਵੇਂ ਕੋਈ ਹੋਰ ਹੋਵੇ। ਇਸ ਸਿਲਸਿਲੇ ਵਿੱਚ ਹੁਣ ਅੰਮ੍ਰਿਤਪਾਲ ਸਿੰਘ ਦੀ ਫੜੋ ਫੜਾਈ ਦੇ ਦੌਰਾਨ ਜੋ ਪੰਜਾਬ ਦੇ ਵਿੱਚ ਅਣਐਲਾਨੇ ਕਰਫਿਊ ਲੱਗੇ, ਉਹਦੇ ਨਾਲ ਪੰਜਾਬ ਨੂੰ ਕਿੰਨਾ ਘਾਟਾ ਪਿਆ। ਉਹਦੇ ਨਾਲ ਜਿਹੜਾ ਹੁਣ ਵਪਾਰੀ ਅਗਲਾ ਕਹਿੰਦਾ ਯਾਰ ਇਹਨਾਂ ਦੇ ਐਮ ਪੀ ਬਣ ਗਏ, ਇਹ ਤਾਂ ਹੁਣ ਕੌਮੀ ਘਰ ਬਣਾਉਣ ਦਾ ਰੋਜ਼ ਇਸ਼ਤਿਹਾਰ ਦੇ ਦਿੰਦੇ ਨੇ, ਆਪਾਂ ਇੱਥੋਂ ਆਪਣੀ ਟਿੰਡ ਫੋੜੀ ਪੰਜਾਬ 'ਚ ਇਨਵੈਸਟ ਨਾ ਕਰੀਏ, ਹਿਮਾਚਲ ਚੱਲੀਏ।
ਇਹ ਜਿਹੜਾ ਰੋਜ਼ ਕੰਗਣਾ ਰਣੌਤ ਅਤੇ ਉਹ ਕੁਲਵਿੰਦਰ ਕੌਰ ਦਾ ਜੋ ਝਗੜਾ ਹੋਇਆ, ਉਹਦੇ ਵਿੱਚ ਕਿਹੜਾ ਹਿੰਦੂ ਵਪਾਰੀ ਮੈਨੂੰ ਦੱਸ ਦਿਓ ਕਿ ਪੰਜਾਬ 'ਚ ਆ ਕੇ ਇਨਵੈਸਟ ਕਰੇਗਾ? ਕਿਹੜਾ ਇੱਥੇ ਮੈਰਿਜ ਪੈਲਸ, ਰਿਜ਼ੋਰਟ ਜਾਂ ਫੈਕਟਰੀ ਲਾਏਗਾ? ਕੋਈ ਹਿਮਾਚਲ ਦਾ ਕਾਰੋਬਾਰੀ ਜਿਹੜਾ ਇੱਥੇ ਆ ਕੇ ਬਿਜ਼ਨਸ ਕਰਨਾ ਚਾਹੁੰਦਾ ਉਹ ਇੱਥੇ ਆਏਗਾ? ਯੂਪੀ ਦਾ ਜਾਂ ਹੋਰ ਵਪਾਰੀ ਜਾਂ ਪੰਜਾਬ ਦਾ ਹਿੰਦੂ ਕੀ ਇੱਥੇ ਜ਼ਿਆਦਾ ਬਿਜ਼ਨਸ ਕਰੇਗਾ? ਉਹ ਕਹਿਣਾ ਚਲੋ ਆਪਣੇ ਸੂਬੇ ਚਲੋ ਜੀ, ਦੇਵ ਭੂਮੀ ਚਲੋ ਹਿਮਾਚਲ, ਬਿਜਲੀ ਵੀ ਉੱਥੇ, ਸਹੂਲਤਾਂ ਵੀ ਫ੍ਰੀ ਨੇ, ਠੰਡਾ ਇਲਾਕਾ ਆ, ਪ੍ਰਦੂਸ਼ਣ ਇੱਥੇ ਰੋਜ਼ ਆ, ਰੋਜ਼ ਧੂੰਆਂ ਅੱਗਾਂ ਹੁੰਦੀਆਂ ਨੇ, ਕਣਕਾਂ ਨੂੰ ਨਾੜ ਨੂੰ ਅੱਗਾਂ ਲੱਗਦੀਆਂ ਨੇ। ਸੋ ਬਿਹਤਰ ਲਾਈਫ ਸਟਾਈਲ ਵਾਸਤੇ ਤੁਸੀਂ ਵੇਖੋ ਕਿ ਦਿੱਲੀ ਤੋਂ ਕਿੰਨੇ ਲੋਕ ਆ ਕੇ ਉੱਥੇ ਹਿਮਾਚਲ ਦੇ ਵਿੱਚ ਆਪਣੇ ਰਿਜ਼ੋਰਟ ਲੈ ਰਹੇ ਨੇ ਅਤੇ ਆਪਣੇ ਫਲੈਟ ਲੈ ਰਹੇ ਨੇ, ਆਪਣੇ ਫਾਰਮ ਹਾਊਸ ਲੈ ਰਹੇ ਨੇ। ਇਸ ਕਰਕੇ ਉਹ ਪੰਜਾਬ 'ਚ ਕਿਉਂ ਲਏਗਾ ਆਪਣਾ ਰਿਜ਼ੋਰਟ, ਆਪਣਾ ਫਲੈਟ? ਉਹ ਬੜੌਕ ਸ਼ਿਮਲਾ ਕਿਉਂ ਨਹੀਂ ਲਏਗਾ, ਮਨਾਲੀ ਕਿਉਂ ਨਹੀਂ ਲਏਗਾ? ਸੋ ਇਹ ਜਿਹੜਾ ਧਰਮ ਨੂੰ ਸਿਆਸੀ ਮੰਤਵਾਂ ਦੇ ਵਾਸਤੇ ਵਰਤਣ ਦੀ ਜਿਹੜੀ ਸਿਲਸਿਲਾ ਹੈ, ਇਸ ਨੇ ਕਸ਼ਮੀਰ ਨੂੰ ਵੀ ਬਰਬਾਦ ਕੀਤਾ ਹੈ। ਧਰਤੀ 'ਤੇ ਜੰਨਤ ਜਹੰਨਮ ਬਣ ਗਈ ਹੈ। ਹੁਣ ਚਲੋ ਥੋੜ੍ਹੇ ਜਿਹੇ ਸਿਆਣੇ ਹੋਏ ਆ, ਕੂਲ ਚੱਲ ਰਹੇ ਨੇ। ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਆਉਂਦਾ ਰੋਜ਼ ਬਰਛਾ ਚੁੱਕ ਲੈਂਦਾ। ਸੋ ਇਹ ਪਹਿਲਾਂ ਕਾਮਰੇਡਾਂ ਦੇ ਵਕਤ ਵੀ ਹੋਇਆ, ਜਿਹੜੀ ਪੰਜਾਬ ਦੇ ਵਿੱਚ ਇਹ ਮੂਵਮੈਂਟ ਚੱਲੀ, ਉਸ ਦੌਰਾਨ ਵੀ ਹਾਲਾਤ ਤਾਂ ਨੁਕਸਾਨਦਾਇਕ ਹੀ ਰਹੇ ਨਾ। ਜੋ ਨਕਸਲ ਮੂਵਮੈਂਟ ਚੱਲੀ, ਭਾਵੇਂ ਉਹ ਜਾਇਜ਼ ਸੀ ਜਾਂ ਭਾਵੇਂ ਨਜਾਇਜ਼ ਸੀ, ਮੁੱਦੇ ਜਾਇਜ਼ ਸੀ, ਬਾਅਦ ਦੇ ਵਿੱਚ ਸਿਆਸਤ ਨੇ ਨਜਾਇਜ਼ ਬਣਾ ਦਿੱਤੇ। ਉਸ ਦੌਰਾਨ ਕਿੰਨੇ ਲੋਕ ਭੱਠਿਆਂ 'ਚ ਸਾੜੇ ਅਤੇ ਉਹਨਾਂ ਦੇ ਖਿਲਾਫ ਜਿਹੜੇ ਸੀ ਆਈ ਸੈਂਟਰ ਕਿਹਨੇ ਬਣਾਏ ਸੀ? ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ। ਬਾਬੇ ਬੂਝੇ ਜਿਹਾ ਬੋਹੜ ਜਿਹਨਾਂ ਵੰਡਿਆ ਅਤੇ ਨੰਨੀ ਛਾਂ ਦੇ ਰੁੱਖ ਵੰਡਦੇ। ਸੋ ਇਸ ਦੌਰਾਨ ਮੁੜ ਕੇ ਸਿੱਖ ਮੂਵਮੈਂਟ ਆ ਗਈ, ਹਾਲਾਂਕਿ ਜਾਇਜ਼ ਸੀਗਾ, ਪਾਣੀਆਂ ਦੀ ਲੜਾਈ ਸੀ, ਕਪੂਰੀ ਮੋਰਚਾ ਧਰਮ ਯੁੱਧ ਬਣਾ ਕੇ ਕੀ ਖੱਟ ਲਿਆ, ਧਰਮ ਨੁਕਸਾਨਿਆ ਗਿਆ ਨਾ। ਇਸ ਸਿਲਸਿਲੇ ਵਿੱਚ ਹੁਣ ਇਹ ਰੁਝਾਨ ਅੱਸੀਵਿਆਂ ਦੇ ਮੱਧ 'ਚ ਸ਼ੁਰੂ ਹੋਇਆ। ਇਸੇ ਕਰਕੇ ਜੋ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਹੋਈ ਜਾਂ ਕੁਛ ਸਰਕਾਰਾਂ ਦੇ ਕਰਕੇ ਜਾਂ ਕੁਛ ਲੋਕ ਨਿੱਜੀ ਕਾਰਨਾਂ ਕਰਕੇ ਪੰਜਾਬ ਤੋਂ ਬਾਹਰ ਜਾਣ ਦਾ ਰੁਝਾਨ ਵਧਿਆ। ਜੇ ਪੰਜਾਬ ਦੇ ਵਿੱਚ ਇਹ ਖਾਲਿਸਤਾਨ ਮੂਵਮੈਂਟ ਨਾ ਆਉਂਦੀ ਤਾਂ ਕਿਹਨੇ ਪ੍ਰਵਾਸ ਕਰਨਾ ਸੀ? ਕਲਕੱਤੇ, ਗੁਹਾਟੀ ਸਭ ਦੇ ਬਿਜ਼ਨਸ ਸੀ। ਕਿਹਨੇ ਕੈਲੀਫੋਰਨੀਆ, ਸ਼ਿਕਾਗੋ ਜਾਣਾ ਸੀ? ਉਹ ਜਬਰੀ ਪ੍ਰਵਾਸ ਕਰਾਇਆ ਗਿਆ। ਨਿਊਜ਼ੀਲੈਂਡ ਦੇ ਵਿੱਚ ਜਾਂ ਹੋਰ ਥਾਵਾਂ 'ਤੇ ਰਾਜੀਵ ਗਾਂਧੀ ਨੇ ਅਨਆਫੀਸ਼ੀਅਲੀ ਉੱਥੇ ਖੁੱਲ੍ਹਾਂ ਦਵਾਈਆਂ ਕਿ ਯਾਰ ਜਿਹੜਾ ਜਿਵੇਂ ਆਉਂਦਾ ਜਾਣ ਦਿਓ। ਕੁਛ ਉਹਦੇ 'ਚ ਜਿਹੜੇ ਇੱਥੇ ਰੌਲਾ ਪਾਊ ਸੱਜਣ ਸੀ, ਉਹਨਾਂ ਨੂੰ ਚਲੋ ਮੌਜਾਂ ਹੋ ਗਈਆਂ ਕਿ ਇੱਥੇ ਭੰਗ ਭੁੱਜਦੀ ਸੀ, ਬਾਹਰ ਜਾ ਕੇ ਕੁਝ ਲੋਕ ਸੈੱਟ ਵੀ ਹੋ ਗਏ। ਇੱਥੇ ਉਹ ਲੱਲਾ ਖੱਖਾ ਨੇ ਸੀ ਜਾਅਲੀ ਪੋਲੀਟੀਕਲ ਅਸਾਈਲਮਾਂ ਬਣਾਈਆਂ ਕਿ ਅਸੀਂ ਖਾਲਿਸਤਾਨੀ ਹਾਂ, ਹਾਲਾਂਕਿ ਖਾਲਿਸਤਾਨੀਆਂ ਦੇ ਵਿਰੋਧੀ ਵੀ ਸੀਗੇ। ਸੋ ਤੁਸੀਂ ਵੇਖੋ ਕਿ ਆ ਪਿੱਛੇ ਜੇ ਜਦੋਂ ਡੇਰਾ ਸਿਰਸੇ ਵਾਲੇ ਦਾ ਰੌਲਾ ਪਿਆ, ਆਸਟ੍ਰੇਲੀਆ 'ਚ ਇੱਕ ਵਿਅਕਤੀ ਨੇ ਪੋਲੀਟੀਕਲ ਅਸਾਈਲਮ ਲਾਈ ਕਿ ਉੱਥੇ ਮੈਨੂੰ ਧਾਰਮਿਕ ਖਤਰਾ ਜੀ, ਮੈਂ ਡੇਰਾ ਪ੍ਰੇਮੀ ਹਾਂ, ਮੈਨੂੰ ਉੱਥੇ ਜਿਉਣ ਨਹੀਂ ਦੇ ਰਹੇ। ਹੁਣ ਕੱਲ੍ਹ ਨੂੰ ਜਿਹੜੇ ਕ੍ਰਿਸਚੀਅਨ ਨੇ ਪੰਜਾਬ 'ਚ, ਉਹ ਵੀ ਪੋਲੀਟੀਕਲ ਅਸਾਈਲਮ ਲੈਣਗੇ ਕਿ ਕ੍ਰਿਸਚੀਅਨ ਦੇ ਪੰਜਾਬ ਦੇ ਵਿੱਚ ਖਤਰਾ, ਜਿਹੜੀਆਂ ਕ੍ਰਿਸਚੀਅਨ ਕੰਟਰੀਜ਼ ਨੇ ਉਹਨਾਂ 'ਤੇ ਉਹ ਪੋਲੀਟੀਕਲ ਅਸਾਈਲਮ ਲਾਉਣਗੇ ਕਿ ਉੱਥੇ ਸਾਨੂੰ ਘੱਟ ਗਿਣਤੀਆਂ ਨੂੰ ਖਤਰਾ।
ਦਿਓ ਸਾਨੂੰ ਪੋਲੀਟੀਕਲ ਅਸਾਈਲਮ। ਉੱਥੇ ਜੁਗਾੜ ਲੱਗਣਗੇ, ਲੱਗ ਵੀ ਰਹੇ ਨੇ। ਜੇ ਡੇਰਾ ਸਿਰਸਾ ਵਾਲੇ ਦਾ ਰਿਜੈਕਟ ਹੋਇਆ ਆਸਟ੍ਰੇਲੀਆ 'ਚ ਤਾਂ ਮਿਨੋਰਟੀਜ਼ ਘੱਟ ਗਿਣਤੀਆਂ ਦੇ ਵੀ ਲੱਗਣਗੇ, ਕਿਉਂਕਿ ਤੇ ਰੋਜ਼ ਹਮਲਾ ਆ ਜਾਂਦਾ ਕਿ ਮਸੀਹੀ ਸਥਾਨ ਬਣਾ ਰਹੇ ਨੇ ਜੀ। ਸੋ ਇਸ ਦੌਰਾਨ ਮੰਡੀ ਗੋਬਿੰਦਗੜ੍ਹ, ਬਟਾਲਾ ਵਰਗੀ ਜਿਹੜੀ ਸਨਅਤੀਕਰਨ ਸੀਗੇ ਉਹ ਖਤਮ ਹੋਏ। ਸੋ ਇਸ ਸਿਲਸਿਲੇ ਵਿੱਚ ਬਟਾਲਾ ਦੇ ਵਿੱਚ ਤੁਸੀਂ ਵੇਖੋ ਕਿ ਮਾਂਝਾ ਬਣਦਾ ਸੀ, ਪਤੰਗਾਂ ਵਾਲੀ ਡੋਰ, ਅਤੇ ਉੱਥੇ ਹੁਣ ਚੀਨੀ ਡੋਰ ਆ ਗਈ ਹੈ। ਸੋ ਪੰਜਾਬ ਦੇ ਹੋਰ ਸਨਅਤੀ ਸ਼ਹਿਰਾਂ 'ਚ ਵੀ ਨਿਵੇਸ਼ ਘਟਣ ਦੇ ਸਬੂਤ ਨੇ। ਇਸ ਨਿਵੇਸ਼ ਦੀ ਕਮੀ ਦਾ ਪੂਰਕ ਕਾਰਨ ਇਹ ਸੀ ਕਿ ਇਸ ਦਾ ਪਾਕਿਸਤਾਨ ਨਾਲ ਜਿਹੜਾ ਬਾਰਡਰ ਸਟੇਟ ਲੱਗਦੀ ਹੈ, ਪੈਂਹਠ ਇਕਹੱਤਰ ਦੀਆਂ ਜੰਗਾਂ, ਇਸ ਤੋਂ ਬਾਅਦ ਭਾਰਤ ਪਾਕ ਦੇ ਸੰਬੰਧ ਆਮ ਵਰਗੇ ਨਾ ਰਹਿਣਾ, ਜਿਸ ਕਰਕੇ ਪੰਜਾਬ ਦੇ ਵਿੱਚ ਘਰੋਗੀ ਅਤੇ ਵਿਦੇਸ਼ੀ ਨਿਵੇਸ਼ ਦਾ ਟਿਕਾਣਾ ਨਾ ਬਣ ਸਕਿਆ, ਜਿਸ ਦੇ ਸਿੱਟੇ ਵਜੋਂ ਹਾਲ ਹੀ ਸਾਲ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਜਿਹੜੀ ਐਸ ਜੀ ਡੀ ਪੀ ਦੇ ਵਿੱਚ ਕੁੱਲ ਨਿਸ਼ਚਿਤ ਪੂੰਜੀ ਨਿਵੇਸ਼ ਘਟ ਕੇ ਚੌਦਾਂ ਫੀਸਦੀ ਰਹਿ ਗਿਆ। ਪੰਜਾਬ ਦੇ ਵਿਕਾਸ ਲਈ ਚੌਥੀ ਵੱਡੀ ਰੁਕਾਵਟ ਹੈ ਮਨੁੱਖੀ ਸਰਮਾਏ ਦੀ ਘਾਟ। ਇਹ ਇਤਿਹਾਸਕ ਤੱਥਾਂ ਦੇ ਉਲਟ ਹੈ ਕਿ ਪੰਜਾਬੀਆਂ ਕੋਲ ਉੱਤਮ ਉਦਮੀ ਤੇ ਅਗਵਾਈ ਦਾ ਹੁਨਰ ਹੈ। ਪਿਛਲੇ ਚਾਰ ਦਹਾਕਿਆਂ ਤੋਂ ਵਿੱਦਿਅਕ ਅਤੇ ਸਿਹਤ ਨਾਲ ਸੰਬੰਧਿਤ ਸੰਸਥਾਵਾਂ ਦੋਵੇਂ ਜਨਤਕ ਨਿਵੇਸ਼ ਦੀ ਘਾਟ ਅਤੇ ਮੁਨਾਫੇ ਦੀ ਘਾਟ ਦਾ ਨੁਕਸਾਨ ਝੱਲ ਰਹੀਆਂ ਨੇ। ਇਸ ਦੌਰਾਨ ਘੱਟ ਗੁਣਵੱਤਾ ਵਾਲੇ ਨਿੱਜੀ ਵਿੱਦਿਅਕ ਤੇ ਸਿਹਤ ਸੰਸਥਾਵਾਂ ਦੇ ਵਿੱਚ ਵਪਾਰ ਦੁਆਰਾ ਮੰਗ ਦੇ ਹੁਨਰ ਅਤੇ ਪੈਦਾ ਕੀਤੀ ਗਈ ਘੱਟ ਹੁਨਰਮੰਦ ਮਨੁੱਖੀ ਪੂੰਜੀ ਵਿਚਕਾਰ ਤਾਲਮੇਲ ਤੋੜ ਦਿੱਤਾ ਗਿਆ। ਪੱਛਮੀ ਦੇਸ਼ਾਂ ਦੇ ਮੁਕਾਬਲਤਨ ਉੱਤਮ ਹੁਨਰ ਅਤੇ ਵਿੱਤੀ ਸਰੋਤ ਮਨੁੱਖ ਆਧਾਰਿਤ ਪੂੰਜੀ ਦੇ ਪ੍ਰਵਾਸ ਨੇ ਰਾਜ ਦੇ ਵਿੱਚ ਲਾਭਕਾਰੀ ਨਵੀਆਂ ਨੀਤੀਆਂ, ਆਰਥਿਕ ਗਤੀਵਿਧੀਆਂ ਜਿਵੇਂ ਕਿ ਸੂਚਨਾ ਅਤੇ ਸੰਚਾਰ ਤਕਨਾਲੋਜੀ ਲਈ ਲੋੜੀਂਦੇ ਮਨੁੱਖੀ ਸਰੋਤਾਂ ਦੀ ਘਾਟ ਨੂੰ ਵਧਾਇਆ। ਹੁਣ ਤੁਸੀਂ ਵੇਖੋ ਕਿ ਜਿਹੜਾ ਚਲੋ ਐਸ ਵਾਈ ਐਲ ਦਾ ਜੋ ਕਾਂਡ ਹੋਇਆ, ਉਸ ਦੌਰਾਨ ਉੱਥੇ ਜਿਹੜਾ ਕਾਂਡ ਵਾਪਰਿਆ, ਬਿਹਾਰੀ ਮਜ਼ਦੂਰ ਮਾਰ ਦਿੱਤੇ ਗਏ। ਉਸ ਦੌਰਾਨ ਮਜ਼ਦੂਰਾਂ ਦੀ ਆਮਦ ਘਟੀ ਪੰਜਾਬ ਦੇ ਵਿੱਚ ਕਿ ਤੰਬਾਕੂ ਖਾਂਦਾ ਫੜ ਕੇ ਕੁੱਟ ਦਿਓ। ਅਤੇ ਇਸ ਸਿਲਸਿਲੇ ਵਿੱਚ ਅੱਜ ਵੀ ਬਿਹਾਰੀਆਂ ਦੇ ਖਿਲਾਫ ਰੌਲਾ ਪੈ ਰਿਹਾ। ਅੱਜ ਵੀ ਝੋਨੇ ਦੀ ਲਵਾਈ ਦੇ ਰੇਟ ਵੱਧ ਗਏ ਨੇ, ਦੱਸ ਦਿਓ ਪਿੰਡਾਂ 'ਚ ਕਿੰਨਾ ਅੱਪ ਗਿਆ, ਹਜ਼ਾਰ ਰੁਪਏ ਤੱਕ ਮਹਿੰਗਾ ਹੋ ਗਿਆ। ਸੋ ਉਹ ਜਿਹੜਾ ਹੈਗਾ ਨਾ ਕਿਸੇ ਲੇਬਰ ਦੀ ਘਾਟ। ਹੁਣ ਜੇ ਬਾਹਰਲੀ ਲੇਬਰ ਨਹੀਂ ਤਾਂ ਜਿਹੜੀ ਉਰੋਂ ਵਾਲੀ ਲੇਬਰ ਆ ਉਹਨਾਂ ਨੇ ਮਨਮਰਜ਼ੀ ਦੇ ਰੇਟ ਮੰਗਣੇ ਨੇ। ਕੰਪੀਟੀਸ਼ਨ ਤਾਂ ਹੈ ਹੀ ਹੈ ਨਾ ਕਿਤੇ ਨਾ ਕਿਤੇ। ਸੋ ਗਧੇ ਨੂੰ ਬਾਪ ਬਣਾਉਣਾ ਪੈਂਦਾ ਜਦੋਂ ਬੰਦਾ ਫਸਿਆ ਹੋਵੇ। ਅਤੇ ਉੱਥੇ ਕਿੰਨੇ ਪੰਜਾਬ ਦੇ ਵਿੱਚ ਤੁਸੀਂ ਵੇਖੋ ਕਿ ਕਾਮੇ ਨਾ ਮਿਲਣ ਕਰਕੇ ਜਾਂ ਕੰਮ ਕਰਨ ਦੀ ਆਦਤ ਛੱਡਣ ਕਰਕੇ ਲੋਕਾਂ ਨੇ ਪਸ਼ੂਆਂ ਦੇ ਰੱਸੇ ਢਾਲ ਦਿੱਤੇ, ਕਿਉਂਕਿ ਅਸੀਂ ਆਦੀ ਹੋ ਗਏ, ਅਸੀਂ ਫੁਕਰੇ ਹੋ ਗਏ ਕਿ ਇੱਕ ਮੱਝ ਤੇ ਕੱਟੀ ਹੈ ਤੇ ਰੱਖਿਆ ਭਈਆ, ਆਮਦਨ ਅਠੰਨੀ ਹੈ ਤੇ ਖਰਚਾ ਰੁਪਈਆ, ਇੱਕ ਮੱਝ ਤੇ ਕੱਟੀ ਹੈ ਤੇ ਰੱਖਿਆ ਭਈਆ। ਜਦੋਂ ਉਹ ਭਈਏ ਰੂਪੀ ਮੁੰਡੇ ਬਿਹਾਰੀ ਬੱਚੇ ਇੱਥੇ ਤੁਹਾਡਾ ਗੋਹਾ ਕੂੜਾ ਕਰਨ ਤੋਂ ਹਟ ਗਏ ਤੇ ਸਾਡੀਆਂ ਸਰਦਾਰਨੀਆਂ ਨੇ ਤਸਲੇ ਵਗਾ ਕੇ ਮਾਰੇ ਕਿ ਢੋਲ ਵਾਲੇ ਤੋਂ ਦੁੱਧ ਲੈ ਲਾ ਦੋ ਕਿੱਲੋ, ਮੇਤੋਂ ਨਹੀਂ ਪਸ਼ੂਆਂ ਨੂੰ ਸੰਨੀ ਹੁੰਦੀ।
ਸੋ ਉਹ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਸਭ ਖਤਮ ਹੋ ਗਈਆਂ। ਉੱਦਾਂ ਕਹਿਣ ਨੂੰ ਅਸੀਂ ਕਿਰਤ ਦੇ ਧਾਰਨੀ ਹਾਂ, ਕਰਮ ਕਰੋ ਫਲ ਦੀ ਆਸ ਨਾ ਰੱਖੋ। ਗੀਤਾ ਵੀ ਕਹਿੰਦੀ ਹੈ, ਗੁਰੂ ਗ੍ਰੰਥ ਸਾਹਿਬ ਵੀ ਕਹਿੰਦਾ ਕਿਰਤ ਕਰੋ, ਗੁਰੂ ਨਾਨਕ ਸਾਹਿਬ ਨੇ ਤਾਂ ਖੁਦ ਖੇਤੀ ਕੀਤੀ। ਪਰ ਅੱਜ ਕੱਲ੍ਹ ਖੇਤੀ ਵਾਲੇ ਦੇ ਜੱਟਾਂ ਦੀਆਂ ਕੁੜੀਆਂ ਵਿਆਹ ਕਰਾਉਣ ਨੂੰ ਤਿਆਰ ਨਹੀਂ। ਨਾ ਮੁੰਡਾ ਖੇਤੀ ਕਰਦਾ, ਬਾਹਰ ਭਾਵੇਂ ਪਲੇਟਾਂ ਜੂਠੀਆਂ ਚੱਕਦਾ ਹੋਵੇ ਉਹ ਪ੍ਰਵਾਨ ਹੈ, ਦਸ ਹਜ਼ਾਰ ਤਨਖਾਹ ਹੋਵੇ, ਕੱਚੀ ਪੱਕੀ ਨੌਕਰੀ ਹੋਵੇ ਤੇ ਉਹ ਪ੍ਰਵਾਨ ਹੈ। ਜਿਹੜਾ ਦਸ ਕਿੱਲਿਆਂ ਦੀ ਖੇਤੀ ਕਰਦਾ, ਟੌਰ ਨਾਲ ਵਧੀਆ ਟਰੈਕਟਰ ਕਾਰ ਜੀਪ ਰੱਖੀ ਹੈ ਤੇ ਉਹਦੇ ਨਾਲ ਪੰਜਾਬ ਦੀਆਂ ਜ਼ਿਮੀਂਦਾਰਾਂ ਦੀਆਂ ਕੁੜੀਆਂ ਵਿਆਹ ਕਰਾਉਣ ਨੂੰ ਤਿਆਰ ਨਹੀਂ। ਸੱਚ ਇਹ ਹੈ। ਹਾਲਾਂਕਿ ਉੱਤਮ ਖੇਤੀ ਮੱਧਮ ਵਪਾਰ, ਨਖਿੱਧ ਨੌਕਰੀ ਭੀਖ ਖੁਆਰ। ਅਸੀਂ ਜਾ ਕਿਸ ਪਾਸੇ ਨੂੰ ਰਹੇ ਹਾਂ? ਅਸੀਂ ਆਪਣੇ ਲੋਕਲ ਨਿੱਜੀ ਜਿਹੜੇ ਰਵਾਇਤੀ ਧੰਦੇ ਸੀ ਉਹਨਾਂ ਚੋਂ ਬਾਹਰ ਹੋ ਗਏ। ਇਸ ਬਾਰੇ ਸਿੱਧੂ ਮੂਸੇਵਾਲੇ ਨੇ ਵਧੀਆ ਕੰਮ ਕੀਤਾ। ਉਹ ਸੈਲੀਬ੍ਰਿਟੀ ਹੋ ਕੇ ਆਪ ਆਪਣੇ ਇਸ ਖੇਤੀ ਦੇ ਸ਼ੋਬੇ ਨਾਲ ਜੁੜਿਆ ਹੋਇਆ ਸੀ, ਆਪਣੇ ਪਿੰਡ 'ਚ ਉਹਨੇ ਰਹਿਣਾ ਸ਼ੁਰੂ ਕੀਤਾ। ਪਰ ਜਿਨ੍ਹਾਂ ਨੇ ਪੰਜਾਬ ਦੇ ਮੁੰਡਿਆਂ ਨੂੰ ਇੱਥੋਂ ਦਵਲਣਾ ਸੀ, ਉਹਨਾਂ ਨੇ ਟੇਢੇ ਤਰੀਕੇ ਨਾਲ ਮੂਸੇਵਾਲੇ ਦਾ ਕਤਲ ਕਰਾਇਆ। ਇੱਥੋਂ ਫਿਰ ਮੁੰਡੇ ਵੀ ਤੇ ਮੁੰਡਿਆਂ ਦੇ ਮਾਪੇ ਵੀ ਉਹ ਆਪਣਾ ਟਰੰਕ ਚੱਕੇ ਤੇ ਚੱਲ ਫਿਰ ਟਰੰਪ ਦੇ ਦੇਸ਼ ਨੂੰ। ਸੋ ਇਹ ਸਿਲਸਿਲਾ ਮਜਬੂਰਨ ਕਰਨਾ ਪਿਆ। ਅੱਕਾਂ ਦੀਆਂ ਜੜ੍ਹਾਂ 'ਚ ਤੇਲ ਪਾ ਪਾ ਕੇ ਅਸੀਂ ਵੀਜ਼ੇ ਲਵਾਉਣ ਲੱਗ ਪਏ ਹਾਂ। ਆਹ ਹੁਣ ਸਾਈਂ ਸੁਰਿੰਦਰ ਹੈ, ਕੀ ਆ ਉਹਦੇ ਕੋਲ, ਲੈ ਕੇ ਉਂਗਲਾਂ ਨਾਲ ਪਾਸਪੋਰਟਾਂ 'ਤੇ ਸਾਈਨ ਕਰੀ ਜਾਂਦਾ, ਬਾਕਰਪੁਰ ਮਹਾਰਾਜ ਫਲਾਂ, ਇੱਦਾਂ ਵੀਜ਼ੇ ਲੱਗ ਜਾਣਗੇ। ਪਰ ਉਹਦਾ ਜੁਗਾੜ ਵਧੀਆ ਚੱਲਦਾ। ਅਸੀਂ ਖੜ੍ਹੇ ਕਿੱਥੇ ਹਾਂ? ਜੇ ਇੱਦਾਂ ਦੇ ਲੋਕਾਂ ਦੀ ਆਲੋਚਨਾ ਕਰਦੇ ਹਾਂ ਤਾਂ ਫਿਰ ਅਸੀਂ ਕਾਮਰੇਡ ਹੋ ਜਾਂਦੇ ਹਾਂ। ਸੋ ਇਸ ਕਰਕੇ ਗੱਲ ਇਹ ਹੈ ਨਾ ਕਿ ਪਖੰਡ ਦਾ ਤਾਂ ਪਰਖੱਚੇ ਗੁਰਬਾਣੀ ਅੜਾ ਗਈ ਕਿ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਉਸ ਵਕਤ ਹਰ ਕੇ ਸੰਤ ਅੱਜ ਵੀ ਤੇ ਉਸ ਵਕਤ ਵੀ ਸਤਿਕਾਰਤ ਸੀਗੇ। ਤੇ ਸਾਡੇ ਕਹਿੰਦੇ ਆ ਸੰਤ ਜੀ ਦੀ ਆਲੋਚਨਾ ਨਾ ਕਰੋ। ਸੰਤ ਨੇ ਕਿੱਥੋਂ ਸਰਟੀਫਿਕੇਟ ਲਿਆ? ਸੰਤ ਬਣਾਏ ਤਾਂ ਭਾਰਤੀ ਫੌਜ ਨੇ, ਇਹਨਾਂ ਨੇ ਅੰਗਰੇਜ਼ਾਂ ਨੇ ਨੇ ਜਿੰਨੇ ਫੌਜ ਦੇ ਵਿੱਚ ਫੌਜੀ ਸੀਗੇ, ਉੱਥੇ ਗ੍ਰੰਥੀ ਸੀ, ਉਹ ਸਾਰੇ ਸੰਤ ਬਣਾਤੇ, ਤਾਂ ਜੋ ਸਿੱਖਾਂ ਦੀ ਇਹ ਮਨਸ਼ਾ ਖਤਮ ਕੀਤੀ ਜਾਵੇ ਕਿ ਖਾਲਸੇ ਨੇ ਰਾਜ ਵਾਪਸ ਲੈਣਾ। ਮਹਾਰਾਜਾ ਰਣਜੀਤ ਸਿੰਘ ਦਾ ਖੁੱਸਿਆ ਹੋਇਆ ਰਾਜ ਦਾ ਉਹ ਜਿਹੜਾ ਛਾਤੀ ਦੇ ਵਿੱਚ ਹਿਜਰ ਸੀਗਾ, ਰੰਜ ਸੀ ਕਿ ਰਾਜ ਕਰੇਗਾ ਖਾਲਸਾ, ਉਹ ਤਾਂ ਅਸੀਂ ਦਰਬਾਰ ਸਾਹਿਬ ਤੋਂ ਵੀ ਬੰਦ ਕਰਵਾ ਲਿਆ। ਤੇ ਵੱਖਰੇ ਮੁਲਕ ਦੀ ਮੰਗ ਕਰਨ ਵਾਲੇ ਜਾਂ ਹੋਰ ਸੰਤ ਭਿੰਡਰਾਂ ਵਾਲੇ ਜਿਹੜੇ ਉਸ ਮੁਹਿੰਮ ਦੇ ਵਿੱਚ ਐਡੀ ਵੱਡੀ ਸ਼ਖਸੀਅਤ ਸੀਗੇ, ਉਹ ਵੀ ਰਾਜ ਕਰੇ ਦਾ ਖਾ ਰਾਜ ਕਰੇਗਾ ਖਾਲਸਾ ਜਿਹੜਾ ਇਹ ਵਾਕ ਸੀ ਇਸ ਨੂੰ ਲਾਗੂ ਨਾ ਕਰਾ ਸਕੇ, ਜੋ ਅੰਗਰੇਜ਼ਾਂ ਨੇ ਬੰਦ ਕਰਾਇਆ ਸੀ ਰੋਡ ਸਿੰਘ ਹੋਰਾਂ ਦੇ ਰਾਹੀਂ।
ਸੋ ਇਸ ਕਰਕੇ ਇਹ ਜਿਹੜਾ ਸਾਰਾ ਕੁਛ ਵੀ ਇਸ ਪੰਜਾਬ ਦੀ ਬਰਬਾਦੀ ਦਾ ਕਾਰਨ ਬਣ ਰਿਹਾ ਹੈ। ਸੋ ਇਸ ਸਿਲਸਿਲੇ ਵਿੱਚ ਆਖਰੀ ਪਰ ਉਹਨਾਂ ਦੇ ਵਿੱਚੋਂ ਅਹਿਮ ਇੱਕ ਅੜਿੱਕੇ ਬਾਰੇ ਲਿਖਦੇ ਨੇ ਡਾਕਟਰ ਲਖਵਿੰਦਰ ਸਿੰਘ ਕਿ ਵਿਕਾਸ ਦੀ ਅਣਹੋਂਦ, ਵਿਕਾਸੀ ਸੰਸਥਾਵਾਂ ਦੇ ਵਿਕੇਂਦਰੀਕਰਨ ਦੀ ਘਾਟ, ਸਾਰਾ ਵਿਕਾਸ ਸੰਸਥਾਗਤ ਢਾਂਚਾ ਸਵਾਰਥੀ ਹਿੱਤਾਂ ਦੇ ਕਬਜ਼ੇ ਦੇ ਵਿੱਚ ਆ ਗਿਆ, ਜਿਸ ਨੂੰ ਪੁਲਿਸ, ਨੌਕਰਸ਼ਾਹੀ, ਸਿਆਸੀ ਕੁਲੀਨ ਵਰਗ ਦੀ ਇੱਕ ਜਕੜ ਕਿਹਾ ਜਾ ਸਕਦਾ ਹੈ। ਨੀਤੀ ਬਣਾਉਣ, ਲਾਗੂ ਕਰਨ, ਮੁਲਾਂਕਣ ਸਵਾਰਥੀ ਹਿੱਤ ਸਮੂਹ ਦੇ ਹੱਥਾਂ ਦੇ ਵਿੱਚ ਕੇਂਦਰਿਤ ਹੋ ਕੇ ਰਹਿ ਗਿਆ, ਜੋ ਆਪਣੇ ਸਮੂਹ ਦੇ ਹਿੱਤਾਂ ਨੂੰ ਵੱਧ ਤੋਂ ਵੱਧ ਤਰਜੀਹ ਦਿੰਦਾ ਹੈ ਤੇ ਵੱਡੇ ਪੱਧਰ ਤੇ ਨਜ਼ਰਾਨਾ ਵਸੂਲੀ ਦੇ ਵਿਵਹਾਰ ਤੇ ਨਸ਼ਿਆਂ ਤੇ ਸਿੰਥੈਟਿਕ ਨਸ਼ੀਲੇ ਪਦਾਰਥਾਂ ਤੇ ਰੇਤ ਬਜਰੀ ਦੀ ਗੈਰ ਕਾਨੂੰਨੀ ਕਾਰੋਬਾਰ ਸਮੇਤ ਵੱਖ-ਵੱਖ ਕਿਸਮਾਂ ਦੇ ਗਰੋਹਾਂ ਨੂੰ ਉਤਸ਼ਾਹਤ ਕਰਨ ਦੇ ਵਿੱਚ ਸ਼ਾਮਲ ਹੈ। ਇਸ ਨਾਲ ਪੰਜਾਬ ਦੇ ਵਿੱਚ ਨਿੱਜੀ ਉਦਯੋਗਾਂ ਦੇ ਵਿੱਚ ਨਿਵੇਸ਼ ਦੇ ਵਧਣ ਫੁੱਲਣ ਦੇ ਮੌਕੇ ਘੱਟ ਨੇ। ਇਸ ਤਰ੍ਹਾਂ ਪੰਜਾਬ ਦੇ ਕੀਮਤੀ ਮਨੁੱਖੀ ਪੂੰਜੀ ਸਰੋਤਾਂ ਦਾ ਪਲਾਇਨ ਹੋ ਗਿਆ। ਇਕੱਠੇ ਮਿਲ ਕੇ ਇਹਨਾਂ ਪੰਜ ਅੜਿੱਕਿਆਂ ਬਾਰੇ ਪੰਜਾਬ ਦੀ ਆਰਥਿਕਤਾ ਨੂੰ ਮੁੜ ਸੁਰਜੀਤ ਕਰਨ ਲਈ ਇੱਕ ਵੱਡੀ ਚੁਣੌਤੀ ਖੜ੍ਹ ਖੜ੍ਹੀ ਕਰ ਦਿੱਤੀ ਗਈ ਹੈ। ਪੰਜਾਬ ਦੀ ਗੁਆਚੀ ਸ਼ਾਨ ਨੂੰ ਮੁੜ ਸੁਰਜੀਤ ਕਰਨ ਲਈ ਜਨਤਕ ਨੀਤੀ ਦੇ ਕਿਸੇ ਵੀ ਯਤਨ ਨੂੰ ਜੀਵੰਤ, ਟਿਕਾਊ, ਸਮਾਵੇਸ਼ੀ ਤੇ ਵਿਕਾਸ ਲਈ ਰੁਕਾਵਟਾਂ ਨੂੰ ਦੂਰ ਕਰਨਾ ਚਾਹੀਦਾ ਹੈ। ਪੰਜਾਬ ਸਰਕਾਰ ਦੀ ਆਮ ਤੌਰ ਤੇ ਜਨਤਕ ਨੀਤੀ ਵਪਾਰਕ ਪਹੁੰਚ ਨੇ ਸਥਿਤੀ ਨੂੰ ਬਦਤਰ ਬਣਾ ਦਿੱਤਾ ਹੈ। ਬਦ ਤੋਂ ਵਿਕਾਸ ਅਤੇ ਪ੍ਰਕਿਰਿਆ ਦੇ ਵਿੱਚ ਦਰਪੇਸ਼ ਰੁਕਾਵਟਾਂ ਨਾਲ ਨਜਿੱਠਣ ਲਈ ਔਕੜਾਂ ਪੈਦਾ ਕੀਤੀਆਂ ਨੇ। ਪੰਜਾਬ ਸਰਕਾਰ ਵੱਲੋਂ ਸੰਪੂਰਨ ਜਨਤਕ ਨੀਤੀਗਤ ਪਹੁੰਚ ਦੇ ਨਾਲ ਸੁਹਿਰਦ ਯਤਨ ਤੇ ਪ੍ਰਵਾਸੀਆਂ ਸਮੇਤ ਪੰਜਾਬ ਦੇ ਸਾਰੇ ਹਿੱਤਾਂ ਧਾਰਕਾਂ ਨੂੰ ਇਸ ਵਿੱਚ ਸ਼ਾਮਲ ਕਰਕੇ ਹਾਲਾਤ ਬਦਲਣ ਵਾਲੇ ਪਾਸੇ ਨੂੰ ਚੱਲਿਆ ਜਾ ਸਕਦਾ ਹੈ। ਇਹ ਸੀ ਡਾਕਟਰ ਲਖਵਿੰਦਰ ਸਿੰਘ ਹੋਰਾਂ ਦੇ ਵਿਚਾਰ, ਜੋ ਦਿੱਲੀ ਦੇ ਵਿੱਚ I H D ਅਤੇ ਨਵੀਂ I H D ਨਵੀਂ ਦਿੱਲੀ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਬਕਾ ਪ੍ਰੋਫੈਸਰ ਨੇ ਇਕਨੋਮਿਕਸ ਵਿਭਾਗ ਤੋਂ, ਜਿਨ੍ਹਾਂ ਨੇ ਇਹ ਵਿਚਾਰ ਲਿਖੇ ਨੇ ਕਿ ਇਸ ਵਕਤ ਪੰਜਾਬ ਤਿੰਨ ਪੁਆਇੰਟ ਇਕਵੰਜਾ ਲੱਖ ਯਾਨੀ ਕਿ ਸਾਢੇ ਤਿੰਨ ਲੱਖ ਕਰੋੜ ਤੋਂ ਵੱਧ ਦਾ ਕਰਜ਼ਈ ਹੈ, ਜੋ ਇਸ ਦੀ ਪੰਜਾਬ ਦੀ ਘਰੇਲੂ ਪੈਦਾਵਾਰ ਦਾ ਸੰਤਾਲੀ ਫੀਸਦੀ ਬਣਦਾ ਹੈ। ਕੁੱਲ ਕਰਜ਼ੇ ਦੇ ਵਿੱਚੋਂ ਬਾਨਵੇਂ ਪੁਆਇੰਟ ਦੋ ਫੀਸਦੀ ਹਿੱਸਾ ਇਸ ਦੀਆਂ ਕਿਸ਼ਤਾਂ ਤਾਰਨ 'ਤੇ ਲੱਗ ਜਾਂਦਾ ਹੈ। ਇਸ ਲਈ ਪੱਕੇ ਖਰਚੇ ਰਾਜ ਸਰਕਾਰ ਵੱਲੋਂ ਇਕੱਤਰ ਕੀਤੇ ਜਾਂਦੇ ਮਾਲੀਏ ਨਾਲੋਂ ਵੀ ਵੱਧ ਜਾਂਦੇ ਨੇ। ਦਾੜ੍ਹੀ ਨਾਲੋਂ ਮੁੱਛਾਂ ਵਧੀਆਂ ਪਈਆਂ ਨੇ ਜਿਸ ਤਰ੍ਹਾਂ ਦੇ ਹਾਲਾਤ ਨੇ, ਪਰ ਅਸੀਂ ਮਾਣ ਪਤਾ ਨਹੀਂ ਕਾਹਦੇ 'ਤੇ ਕਰਦੇ ਹਾਂ। ਸੋ ਇਸ ਕਰਕੇ ਇਹਨਾਂ ਆਰਥਿਕ ਮਾਹਰਾਂ, ਇਹਨਾਂ ਇਨਸਾਨੀਅਤ ਦੇ ਹਿਤੈਸ਼ੀ ਜਿਹੜੇ ਕੁਛ ਕਲਮਕਾਰ ਨੇ, ਪੱਤਰਕਾਰ ਨੇ, ਸਾਹਿਤਕਾਰ ਨੇ, ਕੁਛ ਧਾਰਮਿਕ ਲੋਕ ਵੀ ਨੇ, ਜ਼ਰੂਰ ਉਹਨਾਂ ਦੀਆਂ ਗੱਲਾਂ 'ਤੇ ਗੌਰ ਕਰੀਏ। ਸੋ ਇਸ ਕਰਕੇ ਇਹ ਆ ਰੋਜ਼ ਦਾ ਜਿਹੜਾ ਹੜਦੁੰਗ ਹੈ, ਕਿਤੇ ਕਿਸੇ ਨੇ ਕਿਸੇ ਨੂੰ ਘੇਰ ਲਿਆ, ਕਿਤੇ ਕਿਸੇ ਨੇ ਕਿਸੇ ਨੂੰ ਘੇਰ ਲਿਆ, ਅਤੇ ਰਹਿੰਦੀ ਖੂੰਹਦੀ ਜਿਹੜੀ ਹੈ ਕਸਰ ਆ ਸਾਡੇ ਵਾਲਾ ਲਾਣਾ ਕੱਢੀ ਜਾਂਦਾ ਪੱਤਰਕਾਰ। ਆਹ ਮਾਇਕ ਲੈ ਕੇ ਢਾਈ ਸੌ ਰੁਪਏ ਦਾ ਹਰੇਕ ਦੇ ਮੂੰਹ 'ਚ ਤੁੰਨ ਦੇਣਗੇ, ਆਹ ਬਾਬੇ ਨੇ ਕਰੀ ਕਮਾਲ, ਆਹ ਫਲਾਣਾ ਸਿੰਘ ਹੋਇਆ ਅੱਧੀ ਰਾਤ ਨੂੰ ਤੱਤਾ, ਲੱਖੇ ਸਿਧਾਣੇ ਨੇ ਕੱਢੇ ਚਿੱਬ, ਆਹ ਫਲਾਣੇ ਪੱਤਰਕਾਰ ਨੇ ਕੱਢੇ ਚਿੱਬ। ਉਹ ਮੈਨੂੰ ਯਾਦ ਆ ਗਲੋਬਲ ਪੰਜਾਬ 'ਤੇ ਹੁੰਦਾ ਸੀ, ਮੇਰੇ ਟਾਈਟਲ ਪਾ ਦੇਣਾ, ਮੈਨੂੰ ਬੜਾ ਗੁੱਸਾ ਆਉਣਾ।
ਉਹ ਕਹਿੰਦੇ ਜੀ ਚੱਲਦਾ ਹੀ ਇਹੀ ਹੈ, ਤੁਸੀਂ ਲੱਖ ਵਧੀਆ ਗੱਲ ਕਰ ਲਓ, ਜੇ ਆਹ ਤੱਤਾ ਹੋਇਆ ਚਿੱਬ ਕੱਢੇ ਇਹ ਚੀਜ਼ਾਂ ਨਹੀਂ ਪਾਓਗੇ ਤੇ ਸਾਡੀ ਜਨਤਾ ਸੁਣਦੀ ਕੋਈ ਨਹੀਂ, ਕਿਉਂਕਿ ਅਸੀਂ ਤਾਂ ਸਰੋਤੇ ਉਹ ਸੋਨੂੰ ਸੀਤੋ ਵਾਲੇ ਦੇ ਆ ਨਾ, ਇਹ ਸਾਡੀ ਹਾਲਾਤ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੇ ਨਵੇਂ ਨਵੇਂ ਮਟੀਰੀਅਲ ਬਹੁਤ ਆਉਂਦੇ ਨੇ। ਹੁਣ ਇੱਥੇ ਭੋਲਾ ਪੈਂਚਰਾਂ ਵਾਲਾ ਸਰਕਾਰ ਚਲਾਵੇਗਾ ਤਾਂ ਇਹੀ ਕੁਛ ਹੋਏਗਾ। ਭੋਲਾ ਪੈਂਚਰਾਂ ਵਾਲੇ ਦਾ ਕੰਮ ਭਾਈ ਪੈਂਚਰ ਲਾਉਣਾ, ਵਧੀਆ ਪੈਂਚਰ ਲਾਉਣਾ, ਜੋ ਕਿ ਮਾੜਾ ਕੰਮ ਨਹੀਂ ਹੈ। ਅਗਰ ਭੋਲਾ ਪੈਂਚਰਾਂ ਵਾਲਾ ਫਾਈਨਾਂਸ ਮਿਨਿਸਟਰ ਬਣੇਗਾ, ਡਿਫੈਂਸ ਮਿਨਿਸਟਰ ਬਣੇਗਾ, ਸਿੱਖਿਆ ਮੰਤਰੀ ਬਣੇਗਾ ਤਾਂ ਬੇੜਾ ਗਰਕ ਹੀ ਕਰੇਗਾ ਨਾ। ਉਹ ਪਤਾ ਨਹੀਂ ਕਿਹੜੀ ਟਿਊਬ 'ਚ ਕਿਹੜਾ ਟਾਇਰ ਪਾਵੇਗਾ ਅਤੇ ਕਿਹੜੇ ਟਾਇਰ 'ਚ ਕਿਹੜੀ ਟਿਊਬ ਫਸਾਵੇਗਾ। ਉਹ ਟਿਊਬ ਦਾ ਵੀ ਕਬਾੜਾ ਅਤੇ ਟਾਇਰ ਦਾ ਵੀ ਕਬਾੜਾ। ਸੋ ਉਹ ਭੋਲਾ ਪੈਂਚਰਾਂ ਵਾਲਾ ਪੈਂਚਰ ਲਾਉਂਦਾ ਹੀ ਚੰਗਾ ਲੱਗਦਾ। ਉਹ ਉੱਥੇ ਡਿਪਾਰਟਮੈਂਟ ਦੇ ਵਿੱਚ ਪੈਂਚਰ ਲਾਉਂਦਾ ਚੰਗਾ ਨਹੀਂ ਲੱਗਦਾ, ਫਿਰ ਤਾਂ ਪੜਾਕਾ ਹੀ ਪਾਏਗਾ। ਜਿਸ ਕਾ ਕਾਮ ਉਸੀ ਕੋ ਸਾਜੈ। ਸੋ ਇਹ ਸੀ ਗੱਲਬਾਤ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਕੁਛ ਆਪਣੇ ਵੀਡੀਓਜ਼ ਹੁੰਦੇ ਨੇ। ਸੋ ਇਹਨਾਂ ਰੇਡੀਓ ਪ੍ਰੋਗਰਾਮ ਦੇ ਅਤੇ ਵੀਡੀਓ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। ਬਹੁਤ ਕਮਾਲ ਦਾ ਆਰਟੀਕਲ ਸੀ, ਪੜ੍ਹ ਕੇ ਬੜਾ ਲੁਤਫ ਆਇਆ। ਸੋ ਇਸ ਨੂੰ ਸਮਝਣ ਦੀ ਜ਼ਰੂਰਤ ਹੈ ਤਾਂ ਜੋ ਪੰਜਾਬ ਜੋ ਵਸਦਾ ਗੁਰਾਂ ਦੇ ਨਾਂ 'ਤੇ ਹੈ ਵਸਦਾ ਰਹੇ, ਕਿਉਂਕਿ ਇਸ ਖਿੱਤੇ ਦੇ ਵਿੱਚ ਜੇ ਦੇਖਿਆ ਜਾਏ ਬਹੁਤ ਵੱਡੇ ਵੱਡੇ ਧਰਮ ਵੀ ਖਾਤਮੇ ਵੱਲ ਨੂੰ ਗਏ ਨੇ। ਬੁੱਧ ਧਰਮ ਇੱਥੇ ਹੀ ਸੀ। ਮਹਾਤਮਾ ਬੁੱਧ ਨੇ ਜੋ ਪੁਰਾਣੇ ਧਰਮ ਦੇ ਵਿੱਚ ਬੁਰਾਈਆਂ ਸੀ ਉਸ ਨੂੰ ਨਕਾਰ ਕੇ ਇੱਕ ਨਵਾਂ ਧਰਮ ਚਲਾਇਆ ਸੀ। ਅੱਜ ਉਹ ਬੁੱਧ ਧਰਮ ਪੂਰੀ ਦੁਨੀਆ 'ਚ ਹੈ, ਪਰ ਇੰਡੀਆ 'ਚ ਹੈ ਨਹੀਂ। ਸੋ ਇਸ ਕਰਕੇ ਉਹਨਾਂ ਸੱਚਾਈਆਂ ਨੂੰ ਸਮਝੋ, ਕਿਸੇ ਗਰੂਰ 'ਚ ਨਾ ਆਓ, ਕਿਉਂਕਿ ਕੁਛ ਐਂਟੀ ਰਿਲੀਜ਼ਨ ਲੌਬੀ ਹੁੰਦੇ ਨੇ ਜਿਹੜੀਆਂ ਰਿਲੀਜ਼ਨ ਦੇ ਵਿੱਚ ਵੜ ਕੇ, ਧਰਮ ਦੇ ਵਿੱਚ ਵੜ ਕੇ ਧਰਮ ਪੰਖ ਕਰ ਉੜਿਆ ਦੇ ਵਾਕ ਨੂੰ ਸੱਚ ਕਰ ਜਾਂਦੀਆਂ ਨੇ। ਸੋ ਪਹਿਚਾਣੋ। ਸੋ ਲੋਗਨ ਰਾਮ ਖਲੋਨਾ ਜਾਣਾ। ਸੋ ਜਿਨ੍ਹਾਂ ਨੇ ਇਸ ਰੱਬ ਨੂੰ ਖਿਡੌਣਾ ਬਣਾ ਰੱਖਿਆ ਨਾ, ਉਹਨਾਂ ਦੀ ਖੇਡ ਨੂੰ ਸਮਝਣ ਦੀ ਕੋਸ਼ਿਸ਼ ਕਰੋ।